ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਕੱਲ ਬੜੀ ਮਾੜੀ ਹੋਈ ਯਾਰ ਮੇਰੇ ਨਾਲ। ਪਹਿਲਾਂ ਮੈਂ ਨਾ ਸੋਚਣ ਲੱਗਿਆ ਸੀ, ਮੈਂ ਕਿਹਾ ਯਾਰ ਵੀ ਆੜ੍ਹਤੀਆਂ ਨੂੰ ਫੋਨ ਲਾ ਕੇ ਪੁੱਛ ਲਈਏ ਓਏ ਫਿਰੋਜ਼ਪੁਰ ਮੰਡੀ ਦਾ ਵੀ, ਕਦੇ ਦਿਮਾਗ 'ਚ ਆਈ ਮੇਰੇ ਇੱਕਦਮ। ਤਾਂ ਮੈਂ ਬਈ ਕੱਲ ਚਲੋ ਮੈਂ ਕਿਹਾ ਵੀਰਵਾਰ ਜਾਣਾ ਤਾਂ ਹੈਗਾ ਹੀ ਆ, ਮੈਂ ਕੱਲ ਫਿਰੋਜ਼ਪੁਰ ਨੂੰ ਪਾ ਤੇ ਚਾਲੇ, ਮੈਂ ਕਿਹਾ ਯਾਰ ਵੀਡੀਓ ਬਣਾ ਕੇ ਲਿਆਉਂਦੇ ਆ ਐਨ ਦਰਸ਼ਕਾਂ ਵਾਸਤੇ ਵਧੀਆ। ਮੈਂ ਕਿਹਾ ਕੱਲ ਗੇੜਾ ਹੀ ਲੱਗਿਆ ਬਾਈ। ਕੱਲ ਕਹਿੰਦੇ ਫਿਰੋਜ਼ਪੁਰ ਹੜਤਾਲ ਚੱਲੀ ਜਾਂਦੀ ਸੀਗੀ। ਇਹ ਨਾ ਵਾਰੀ ਸਿਰ ਚੱਲਦੀ ਆ ਹੜਤਾਲ ਸ਼ਹਿਰਾਂ ਦੇ ਹਿਸਾਬ ਨਾਲ ਵੀ, ਜਿਵੇਂ ਅੰਬੇਦਕਰ ਸਾਹਿਬ ਦੀ ਮੂਰਤੀ ਦਾ ਨਾ ਰੌਲਾ ਪਿਆ ਹੋਇਆ, ਉਹਦੇ ਕਰਕੇ ਹੜਤਾਲ ਲਾਈ ਜਾਂਦੇ ਆ, ਪਰ ਸਾਥ ਨਹੀਂ ਲਗਾਤਾਰ ਮਿਲ ਰਿਹਾ ਯਾਰ ਲੋਕਾਂ ਦਾ। ਕੱਲ ਬਾਈ ਫਿਰੋਜ਼ਪੁਰ ਹੜਤਾਲ ਸੀ ਇਸ ਗੱਲ ਨੂੰ ਲੈ ਕੇ, ਤੇ ਕੱਲ ਸਬਜ਼ੀ ਮੰਡੀ, ਦੁਕਾਨਾਂ ਸਾਰੀਆਂ ਕੱਲ ਫਿਰੋਜ਼ਪੁਰ ਦੇ ਵਿੱਚ ਜਾਣੀ ਬੰਦ ਰਹੀਆਂ। ਤੇ ਕੱਲ ਮੇਰੇ ਹਿਸਾਬ ਨਾਲ ਵੀ ਜਿਹੜਾ ਗਾਹਕ ਆ ਉਹ ਫਰੀਦਕੋਟ ਨੂੰ ਜ਼ਿਆਦਾ ਪਿਆ ਹੋਊਗਾ ਕੱਲ, ਹਨਾ। ਤੇ ਉਦੋਂ ਨੂੰ ਲੇਟ ਹੋ ਗਿਆ ਜਦੋਂ ਮੈਂ ਆਉਂਦਾ ਸੀਗਾ ਯਾਰ, ਨਹੀਂ ਤਾਂ ਫਰੀਦਕੋਟ ਦੀ ਵੀਡੀਓ ਕੱਢ ਲੈਂਦੇ, ਉਦੋਂ ਨੂੰ ਮੈਂ ਬਾਹਲਾ ਲੇਟ ਹੋ ਗਿਆ ਆਉਂਦੇ ਹੋਏ। ਫਿਰ ਉੱਥੇ ਖਾਣਾ ਪੀਣਾ ਵੀ ਸੀਗਾ, ਉਦੋਂ ਨੂੰ ਤਾਂ ਤੁਹਾਨੂੰ ਪਤਾ ਵੀ ਰਸ਼ ਘੱਟ ਜਾਂਦਾ ਮੰਡੀ ਦੇ ਵਿੱਚ। ਕੱਲ ਫਰੀਦਕੋਟ ਮੰਡੀ ਦੇ ਵਿੱਚ ਗਾਹਕ ਬਹੁਤ ਪਿਆ ਹੋਣਾ ਬਾਈ। ਤੇ ਤੂੜੀ ਦੇ ਨਗ ਬਾਈ ਅੱਜ ਆਇਆ 1, 2, 3 ਤੇ 3, 6, 7, 8, 9। ਲਓ ਬਾਈ 9 ਨਗ ਹੋ ਗਿਆ ਜੀ। live ਸ਼ੇਅਰ ਕਰ ਦਿਓ ਪਹਿਲਾਂ ਤਾਂ ਦੱਬ ਕੇ ਮਿੱਤਰੋ। ਤੇ ਇੱਧਰ ਤਰੀਕ ਲਿਖ ਦਈਏ ਅੱਜ ਕਿੰਨੀ ਹੋ ਗਈ, 31 ਜਨਵਰੀ 2024 ਬਾਈ, ਹਨਾ। ਜੇ ਗਲਤ ਫਲਤ ਤਰੀਕ ਲਿਖੀ ਗਈ ਹੋਵੇ ਜਰੂਰ ਦੱਸਿਓ ਜੇ, ਆਪਾਂ ਬਾਅਦ ਚ ਸੈੱਟ ਕਰਦੇ ਹਾਂ। ਕਈ ਵਾਰੀ ਨਾ ਇਹ ਨਾ ਯਾਰ ਐਪ ਹੀ ਇਹੋ ਜਿਹੀ ਆ, ਕਈ ਵਾਰੀ ਗਲਤ ਫਲਤ ਲਿਖਦਾ ਮੈਂ ਜ਼ਰੂਰ ਹੁੰਦਾ, ਪਰ ਕਈ ਵਾਰੀ ਆਪ ਹੀ ਗਲਤ ਫਲਤ ਜੇ ਕਰ ਦਿੰਦੀ ਆ। ਰਾਜਵਿੰਦਰ ਧਾਲੀਵਾਲ ਸਾਹਿਬ ਬਾਈ ਜੀ ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਜੀ ਤੁਹਾਡਾ, ਹੋਰ ਠੀਕ ਠਾਕ ਆ ਬਾਈ ਜੀ? ਵਧੀਆ ਜੀ, ਵਧੀਆ ਵਧੀਆ। ਤੇ ਸ਼ੇਰੂ ਨੂੰ ਲਿਆਂਦਾ ਇੱਧਰ, ਫੇਰ ਬੈਠਾ ਇਹ ਵੀ ਨਿਗਾਹ ਰੱਖੀ ਜਾਂਦਾ ਗੱਡੀ ਦੀ ਪੂਰੀ। ਇਹ ਲਓ, ਅੱਜ ਧੁੰਦ ਪੈ ਗਈ ਸੀ ਬਈ ਰਾਹ 'ਚ, ਤਾਂ ਮੈਨੂੰ ਤਾਂ ਐ ਸੀ ਪੂਰੀ ਧੁੰਦ ਹੋਣੀ ਆ, ਪਰ ਰਾਹ 'ਚ ਸੀਗੀ ਅੱਜ ਖੇਤਾਂ ਵਾਲੇ ਪਾਸੇ, ਇੱਥੇ ਨਹੀਂ। ਹਾਂ ਹੋਰ ਬਾਈ ਕੀ ਹਾਲ ਚਾਲ ਆ? ਪਰ ਧੁੰਦ ਸੀਗੀ ਰਾਹ 'ਚ ਨਾ? ਇੱਥੇ ਹੈ ਨਹੀਂ ਗੀ ਅੱਜ ਮੰਡੀ 'ਚ ਹੈ ਨਹੀਂ ਫਿਲਹਾਲ, ਤੇ ਰਾਹ 'ਚ ਧੁੰਦ ਪੂਰੀ ਸੀ, ਉਹਦੇ ਕਰਕੇ ਕੋਰਾ ਨਹੀਂ ਪਿਆ ਬਾਈ ਅੱਜ। ਜਿੱਦਣ ਧੁੰਦ ਹੋਵੇ ਨਾ ਉਦੋਂ ਕੋਰਾ ਨਹੀਂ ਪੈਂਦਾ, ਤੇ ਨਹੀਂ ਕੋਰਾ ਬਹੁਤ ਪੈਂਦਾ ਹੁੰਦਾ ਜਦੋਂ ਧੁੰਦ ਨਾ ਹੋਵੇ। ਗੁਰਲਾਬ ਦਿਓਲ ਬਾਈ ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਹੈ ਜੀ। ਤੇ ਬਾਕੀ 3-4 ਮਿੰਟ ਰਹਿ ਗਏ ਬੋਲੀ ਸਟਾਰਟ ਹੋਣ 'ਚ, ਦੇਖਦੇ ਆ। 9 ਨਗ ਆਏ ਆ ਟੋਟਲ, ਨੋਟ ਕਰ ਲਿਓ ਜੇ ਬਾਈ, ਇੱਕ ਅੱਧਾ ਨਗ ਕਈ ਵਾਰੀ ਚੱਲਦੀ ਬੋਲੀ 'ਚ ਆ ਜਾਂਦਾ। ਤੇ ਰੇਟ ਬਾਕੀ ਦੇਖਦੇ ਆ ਅੱਜ ਕੀ ਨਿਕਲਦਾ ਬਾਈ। ਕੱਲ ਫਿਲਹਾਲ ਰੇਟ ਰਿਹਾ ਸੀਗਾ ਕੱਲ ਯਾਰ ਜ਼ਿਆਦਾ ਤੂੜੀ ਜਿਹੜੀ 300 ਦੇ ਨੇੜੇ ਤੇੜੇ ਵਿਕੀ ਆ ਬਾਈ, ਜਿਹੜੀ ਤੁਹਾਨੂੰ ਦੱਸ ਦਈਏ, ਇੱਕ ਅੱਧਾ ਨਗ ਵੱਧ ਗਿਆ ਸੀ। ਔਨ ਐਵਰੇਜ ਰੇਟ ਜਿਹੜੇ 300 ਹੀ ਚੱਲੀ ਜਾਂਦੇ ਆ। ਇੱਧਰ ਚਿੱਕੜ ਹੀ ਬਹੁਤ ਆ ਥੱਲੇ। ਕੇਵਲ ਕੋਲੇ ਚੱਲੀਏ ਪਹਿਲਾਂ, ਕੇਵਲ ਨੂੰ ਪੁੱਛੀਏ ਵੀ ਰੇਟ ਰੂਟ ਕੀ ਕੱਢੇਗਾ ਅੱਜ। ਏ ਸੁਖਚੈਨ ਸਿੰਘ ਤੁਰਨਾ ਬਾਈ ਕੀ ਹਾਲ ਚਾਲ ਆ? ਟਹਿਲ ਸਿੰਘ ਬਾਈ ਕੀ ਹਾਲ ਚਾਲ ਆ? ਲਾਲ ਸਿੰਘ ਤੇ ਰਾਜ ਸਿੰਘ ਬੁੱਟਰ ਕੀ ਹਾਲ ਚਾਲ ਆ ਭਰਾ? ਗੁੱਡ ਮਾਰਨਿੰਗ, ਹੋ ਠੀਕ ਠਾਕ ਹੈ ਜੀ? ਲਖਵਿੰਦਰ ਸਿੰਘ ਡੇਰਾ ਬਾਬਾ ਨਾਨਕ ਬਾਈ ਕੀ ਹਾਲ ਚਾਲ ਆ ਭਰਾ? ਹੋ ਠੀਕ ਠਾਕ ਹੈ ਜੀ? ਸਾਹਮਣੇ ਬੰਦੇ ਵੇਖ ਲਓ ਜੀ ਇੰਨੇ ਕੁ ਖੜੇ ਆ, ਤੇ ਜਾਨੀ ਟਾਈਮ ਹੋ ਗਿਆ 7 ਵੱਜ ਗਏ ਤੇ 30 ਮਿੰਟ, ਟਾਈਮ ਹੋ ਵੀ ਗਿਆ ਤੇ ਬੰਦੇ ਘੱਟ ਆ, ਕੀ ਚੱਕਰ ਆ?
ਟਾਈਮ ਹੋ ਗਿਆ ਬਾਈ, ਬੰਦੇ ਲੱਗਦੇ ਨਹੀਂ ਯਾਰ ਪੂਰੇ ਅੱਜ ਹਨਾ, 7:30 ਹੋ ਵੀ ਗਏ। ਗਮਦੂਰ ਸਿੰਘ ਢਿੱਲੋਂ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਠਾਕ ਆ? ਸਤਵਿੰਦਰ ਰੰਧਾਵਾ ਸਿੰਘ ਬਾਈ, ਕੀ ਹਾਲ ਚਾਲ ਆ? ਹੋਰ ਗੁੱਡ ਮਾਰਨਿੰਗ। ਸਬਜ਼ੀ ਮੰਡੀ ਦੇ ਥੋੜੇ ਥੋੜੇ ਰੇਟ ਗਿਣਾ ਦਿੰਦੇ ਆ ਬਾਈ ਹਨਾ। ਬਾਕੀ ਸਬਜ਼ੀ ਮੰਡੀ ਦੀ ਵੀਡੀਓ ਅੱਜ ਕਿੱਥੋਂ ਦੀ ਬਣਾਈਏ ਯਾਰ, ਤੁਸੀਂ ਕਮੈਂਟ ਕਰੋ, ਅੱਜ ਆਪਾਂ ਫਿਰ ਬਣਾਈਏ ਨੇ। ਕੋਟਕਪੂਰੇ ਦੀ ਚੱਕ ਦਈਏ ਫਿਰ। ਕੱਲ ਰੂਪਮਾਨ ਬਣਾਉਣੀ ਸੀ ਯਾਰ ਕੋਟਕਪੂਰੇ ਦੀ, ਮੈਂ ਨਹੀਂ ਵਿੱਚ ਟੰਗ ਅਡਾਉਂਦਾ ਹੁੰਦਾ, ਮੇਰੀ ਆਦਤ ਨਹੀਂ ਹੈਗੀ ਵੀ ਮੈਂ ਉਹ ਵੀ ਬਣਾਈ ਜਾਵੇ, ਮੈਂ ਵੀ ਬਣਾਈ ਜਾਵਾਂ। ਮੈਂ ਅਗਲੇ ਨੂੰ ਦੱਸ ਦੇਣਾ, ਮੈਂ ਕਿਹਾ ਜੇ ਤੂੰ ਅੱਜ ਕੋਟਕਪੂਰੇ ਦੀ ਬਣਾਉਣੀ, ਮੈਂ ਕੋਈ ਹੋਰ ਬਣਾ ਲੈਣਾ, ਕੋਈ ਚੱਕਰ ਨਹੀਂ ਭਰਾ। ਮੇਰਾ ਯਾਰ ਟੰਗ ਅਡਾਉਣ ਵਾਲਾ ਵਿੱਚ ਜੇ ਕੰਮ ਹੈ ਨਹੀਂਗਾ ਹਨਾ ਕਿਸੇ ਦੇ ਵੀ, ਤੇ ਜੇ ਅਗਲਾ ਬਣਾਈ ਜਾਂਦਾ, ਮੈਂ ਕਿਹਾ ਚੱਲ ਰੇਟ ਹੀ ਵਿਖਾਉਣੇ ਆ, ਜੇ ਤੂੰ ਵਿਖਾ ਦੇ ਮੈਂ ਵਿਖਾ ਦੇ, ਇੱਕ ਗੱਲ ਹੀ ਆ ਭਰਾ ਹਨਾ। ਉਹਨੇ ਵਿਖਾ ਤੇ ਮੈਂ ਜਾ ਵੜਿਆ ਫਿਰੋਜ਼ਪੁਰ, ਮੇਰੇ ਨਾਲ ਹੋ ਗਈ ਮਾੜੀ, ਕੱਲ ਵੀਡੀਓ ਪਈ ਨਹੀਂ ਬਾਈ ਉਹਦੇ ਕਰਕੇ ਸਬਜ਼ੀ ਮੰਡੀ ਦੀ ਯਾਰ। ਬੋਹੜ ਬਰਾੜ ਚਿੱਕੜ ਕਾਹਦਾ ਚਿੱਕੜ ਬਾਈ, ਆਏ ਆ ਯਾਰ ਗੱਲ ਨਾ ਉਦਣ ਮੇਰੇ ਵੀ ਦਿਮਾਗ ਚੋਂ ਨਿਕਲ ਗਈ। ਮੈਂ ਵੀਡੀਓ 'ਚ ਕਿਹਾ ਸੀ, ਮੈਂ ਕਿਹਾ ਗੇਟ ਵੱਲ ਲਿਆਉਂਗਾ ਹਨਾ, ਤੇ ਉਦੋਂ ਬਾਅਦ ਇਹਨਾਂ ਨੇ ਸੈਟਿੰਗ ਜੀ ਕਰਤੀ ਸੀ ਇੱਥੇ ਬੰਦੇ ਨੇ, ਤੇ ਉਹ ਲਿਫਾਫੇ ਲਫੂਫੇ ਚੜਾ ਕੇ ਫੁੱਲ ਘੈਂਟ ਕੰਮ ਕਰਤਾ ਸੀ ਉਹਦੇ, ਆਰਜੀ ਜਾਂ ਮਤਲਬ ਮੂਹਰੇ ਲਾ ਦਿੰਦੇ ਸੀ ਉਹਦੇ ਉਹ ਗਾਜਰ ਵਗੈਰਾ ਜੀ। ਤੇ ਪਰ ਉਹ ਕੱਲ ਮੈਨੂੰ ਲੱਗਦਾ ਛੱਡੀ ਰਹਿ ਗਈ ਟੂਟੀ ਜੀ, ਤੇ ਉਹਦੇ ਮੂਹਰੇ ਇਹਨਾਂ ਨੇ ਫੱਕ ਲਾਤੀ ਕਿਸੇ ਨੇ, ਤੇ ਉਹ ਫੱਕ ਸਾਰੀ ਖੁਰ ਖੁਰ ਕੇ ਤੇ ਆ ਗਈ ਪਾਣੀ ਨਾਲ, ਲੈ ਟੂਟੀ ਚੱਲੀ ਗਈ ਹੋਊਗੀ ਇਹਦੇ। ਆਹ ਕੰਮ ਹੋਇਆ ਬਾਈ ਹਨਾ। ਤੇ ਹੁਣ ਵੀ ਮੈਨੂੰ ਲੱਗਦਾ ਟੂਟੀ ਜੇ ਆਈ ਹੋਈ ਤਾਂ ਹੁਣ ਤਾਂ ਸ਼ਾਇਦ ਬੰਦ ਕਰਤੀ ਇਹਨਾਂ ਨੇ। ਤੇ ਇਹ ਚਿੱਕੜ ਇਹਦੇ ਕਰਕੇ ਹੋਇਆ ਬਈ, ਜਿਹੜੀ ਆ ਟੂਟੀ ਚੱਲਦੀ ਸੀ ਇੱਧਰ, ਤੁਹਾਨੂੰ ਅੱਗੇ ਵੀ ਵੀਡੀਓ 'ਚ ਵਿਖਾਈ ਸੀਗੀ। ਲੈ ਬਈ ਟਾਈਮ ਹੋ ਗਿਆ, ਇੱਧਰ ਫੇਰ ਵਿਖਾਉਣੇ ਆ ਚਲੋ ਟੂਟੀ। ਗੋਭੀ ਦਾ ਬਾਈ ਉਹੀ ਹਾਲ ਆ ਜੀ, 50-50 ਦਾ ਲਿਫਾਫਾ, 60-60 ਦਾ ਲਿਫਾਫਾ ਜਿਹੜਾ ਗੋਭੀ ਦਾ ਚੱਲੀ ਜਾਂਦਾ। ਤੇ ਜਿਹੜੀ ਬੰਦ ਗੋਭੀ ਆ ਉਹ ਜ਼ਰੂਰ 4-5 ਰੁਪਈਏ ਹੈਗੀ ਆ ਰੇਟ ਗੋਭੀ ਦਾ, 4-5 ਬੰਦ ਗੋਭੀ ਦਾ। ਜਿਹੜੀ ਫੁੱਲ ਗੋਭੀ ਉਹਦਾ ਤਾਂ 50-50 ਦਾ ਲਿਫਾਫਾ ਬਾਈ। ਬਲਵੀਰ ਸਿੰਘ, ਨਹੀਂ ਬਾਈ ਬਾਰਿਸ਼ ਨਹੀਂ ਹੋਈ ਯਾਰ, ਮੀਂਹ ਮੂੰਹ ਤਾਂ ਨਹੀਂ ਆਇਆਗਾ। ਇਹ ਜਿਹੜੀ ਟੂਟੀ ਲੱਗੀ ਨਾ ਇੱਥੇ ਮੰਡੀ ਦੇ ਵਿੱਚ, ਟੂਟੀ ਲੱਗੀ ਪਾਣੀ ਵਾਲੀ, ਉਹ ਚੱਲਦੀ ਰਹਿੰਦੀ, ਉਹਦੇ ਮੂਹਰੇ ਉਹ ਲਾਉਣ ਵਾਲਾ ਯਾਰ ਗੇਟ ਵਾਲ ਜਾ, ਉਹ ਫੱਕ ਜੀ ਮੂਹਰੇ ਪਈ ਸੀ, ਉਹ ਸਾਰੀ ਖੁਰ ਖੁਰ ਕੇ ਇੱਧਰ ਆ ਗਈ। ਜੂਰਾ ਸਿੰਘ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਠੀਕ ਆ ਵਪਾਰੀ? ਓਏ ਹੋਏ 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 ਹੋਏ। ਤੂੜੀ ਵਧੀਆ ਬਈ, ਐਨ ਕੁਆਲਿਟੀ ਦਾ ਸਿਰਾ, ਪਰ ਗਾਹਕ ਹੋਵੇ ਤਾਂ ਫੇਰ ਰੇਟ ਬਣੂਗਾ ਤੂੜੀ ਦਾ। ਜੇ ਗਾਹਕ ਹੀ ਨਾ ਹੋਇਆ, ਤੂੜੀ ਚੰਗੀ ਮਾੜੀ ਸਭ ਇੱਕ ਬਰਾਬਰ ਆ ਨਾ। ਬਾਕੀ ਗਾਹਕ ਵੇਹਨੇ ਆ ਕੀ ਕਹਿੰਦਾ। ਤੂੜੀ ਵਧੀਆ ਖੈਰ, ਪਰ ਰੌਲਾ ਤਾਂ ਗਾਹਕ ਦਾ ਕਿ ਨਹੀਂ ਭਰਾ?
ਬਾਕੀ ਇੱਧਰ ਨਾਲ ਹੀ ਕਾਲੇ ਕੋਪ ਤੇ ਆਏ, ਤੁਹਾਨੂੰ ਵਿਖਾਉਣੇ ਆ। ਕਾਲੇ ਕੋਪ ਤੇ ਇੱਧਰ ਆਵੇ, ਇਹ ਆ ਦੇ, ਆਹ ਤੂੜੀ ਦੇਖ ਲਓ ਬਾਈ। ਰੇਟ ਤਾਂ ਯਾਰ ਚੰਗੀ ਤੂੜੀ ਤਾਂ ਹੈ ਨਹੀਂ ਸਾਲਾ ਹਨਾ। ਇਹ ਕੀ ਭਾਅ ਜਾਊਗੀ ਵੇਖ ਲਓ। ਆ ਗਏ ਬਾਈ, ਆ ਗਏ। ਮਾਰਤੀ ਆਵਾਜ਼ ਕੇਵਲ ਨੇ। ਕੇਵਲ, ਕੱਲ ਇੱਕ ਬੰਦੇ ਨੇ ਕਮੈਂਟ, ਕਹਿੰਦਾ ਕੇਵਲ ਦਬਕਾ ਨਾ ਮਾਰਿਆ ਕਰ, ਕਹਿੰਦਾ ਉਦੋਂ ਬਾਅਦ ਕੋਈ ਬੋਲਦਾ ਨਹੀਂ। ਬੋਲਦਾ ਕੋਈ? ਹਾਂ, ਕਹਿੰਦਾ ਉਦੋਂ ਬਾਅਦ ਕੋਈ ਨਹੀਂ ਬੋਲਦਾ।
ਬਾਹਰ ਦੀ ਹੈ ਬਾਈ?
ਅੰਦਰ ਦੀ।
ਅੰਦਰ ਦੀ ਹੈ?
ਹਾਂਜੀ, ਮਾੜੀ ਮੋਟੀ ਹੋਊਗੀ।
ਅੰਦਰ ਦੀ? ਅੱਛਾ, ਉਹ ਚੀਜ਼।
ਨਹੀਂ ਨਹੀਂ, ਉਹ
ਕਹਿੰਦਾ ਮਾੜੀ ਮੋਟੀ ਹੋਊ ਅੰਦਰ ਦੀ, ਬਾਕੀ ਬਾਹਰ ਦੀ ਹੈ। ਆ ਬੋਲੋ ਬਾਈ। 250 ਰੁਪਿਆ।
ਜਾਏਗਾ ਪੰਜ ਕਰੇ।
ਜਾ ਵੜਾਂਗੇ।
ਖੜ ਜਾ। 250 ਰੁਪਿਆ। 55 ਜੀ, 60, 65, 70, 75, 80, 85, 90, 95, 305, 305 ਰੁਪਏ। ਬੋਲਾਂ ਬਾਈ ਕਿੰਨੇ? 305।
ਮਾਰਦਾ ਨਾ ਦਬਕਾ ਬਈ। 305 ਰੁਪਈਏ ਬਾਈ, 305 ਰੁਪਈਏ ਸ਼ੁਰੂਆਤੀ ਰੇਟ ਮਿੱਤਰੋ ਜਿਹੜਾ ਨਿਕਲਿਆ ਜੀ। ਤੇ ਨਗ ਰਹਿ ਗਏ 3, 3, 6, 7, 8, 9, 10 ਨਗ ਗਿਣੇ ਆ ਬਾਈ ਆਪਾਂ। ਤੇ ਦੂਜੇ ਨਗ ਦੀ ਬੋਲੀ ਆ ਗਈ, ਜਾਣੀ 305 ਰੁਪਈਏ ਸ਼ੁਰੂਆਤੀ ਰੇਟ। ਇਹਦਾ ਰੇਟ ਵੇਖ ਲਓ ਜੀ, ਜੇ ਚੰਗੀ ਤੂੜੀ ਦਾ 305 ਲੱਗਿਆ ਤੇ ਇਹਦਾ ਕੀ ਲੱਗੂ? ਚਲੋ ਫਿਰ।
ਇਹ ਤਾਂ ਭੱਟੀ ਦੇ ਲਿਫਾਫੇ ਜਾਊਗੀ ਉੱਥੇ।
40 ਚੋਂ ਹੀ ਕੱਢ ਲੈ।
ਅੰਦਰ ਦੀ ਹੈ ਵੀਰੇ?
ਕੇਵਲ।
ਅੰਦਰ ਦੀ ਤੂੜੀ ਬੋਲੋ ਜੀ। ਬਾਹਲੀ ਨਾ ਆਵੇ। ਬੋਲੋ। ਹਾਂਜੀ, ਤੂੜੀ ਅੰਦਰ ਦੀ ਆ, ਮਾੜੀ ਮੋਟੀ ਆਊਗੀ। ਹੈ ਨਾ?
ਮਾੜੀ ਮੋਟੀ ਮੁੜ ਕੇ ਵਿੱਚੋਂ ਨਾ ਬਾਹਲਾ ਫਸਾਉਣ ਲੱਗ ਪੈਂਦਾ।
ਉਹ ਕਹੀ ਜਾਂਦਾ, ਕਹਿੰਦਾ ਮਾੜੀ ਮੋਟੀ ਆਊਗੀ, ਬਾਹਲੀ ਨਹੀਂ ਆਊਗੀ। ਉਹਦੀ ਤੂੜੀ ਥੋੜੀ ਹੈ।
ਕੱਲ ਆਈ ਟਰਾਲੀ ਇੱਕ ਬੰਦਾ ਮਾੜੀ ਮੋਟੀ ਆਊਗੀ।
250 ਰੁਪਿਆ। 250 ਰੁਪਿਆ। 250 ਰੁਪਿਆ। 250। ਬੋਲਾਂ ਬਾਈ ਕਿ ਨੇ? 250 ਰੁਪਏ ਬਾਈ।
ਲੈ ਬਈ, ਇਹ ਰੇਟ ਜਿਹੜਾ ਮਿੱਤਰੋ 250 ਹੋ ਗਿਆ ਜੀ, ਹਨਾ। ਅੱਗੇ ਜਿਹੜੀ ਆ ਪਿਛਲੀ ਤੂੜੀ ਵਿਖਾਈ ਨਾ ਤੁਹਾਨੂੰ, ਜਦੋਂ ਰੇਟ ਤੇਜ਼ ਸੀ, ਇਹ ਨਹੀਂ ਖੜਦੀ ਹੁੰਦੀ ਸੀ ਅੱਗੇ। ਇਹ ਵੀ ਘੱਟੋ ਘੱਟ 200, 250 ਨੂੰ ਇਹ ਜਾਂਦੀ ਹੁੰਦੀ ਸੀਗੀ ਜਦੋਂ ਰੇਟ ਤੇਜ਼ ਸੀਗੇ। ਤੇ ਹੁਣ ਵੇਖ ਲਓ, ਉਹਦਾ ਗਾਹਕ ਹੀ ਹੈ ਨਹੀਂ ਕੋਈ। ਆ ਤੀਜੀ ਨਗ ਆ ਗਿਆ ਬਾਈ, ਤੀਜਾ ਨਗ ਆ ਜੋ ਕਰਾਂ ਦੀ। ਹੋਰ ਫਿਰ ਹੁਣ ਤਾਂ ਪੱਠੇ ਵੀ ਘਟ ਗਏ ਨਾ, 1.5-2 ਰੁਪਈਏ ਤੇ ਆ ਗਏ ਕਿ ਰੁਪਈਆ ਡੇਢ। ਬੋਲੀ 70 ਤੋਂ ਚੱਕ ਦਿੰਦੇ, ਬੋਲੀ 70 ਤੋਂ।
ਅੰਦਰ ਦੀ ਬੋਲੋ ਜੀ, ਅੰਦਰ ਦੀ ਤੂੜੀ ਬੋਲੋ ਜੀ। 250 ਰੁਪਿਆ, 250 ਰੁਪਿਆ। ਪੰਜ ਨਹੀਂ ਜਾਏਗਾ ਭਾਈ, ਪੰਜ ਨਹੀਂ। ਹਾਂ।
ਚੱਲ 150 ਤੱਕ ਗਿਆ ਸਿਰਾ, ਹਨਾ, ਪੱਠੇ 100 ਤੇ 15 ਤੋਂ ਖਣੀ ਕਿੰਨੇ ਕੁ ਨਹੀਂ।
55 ਰੁਪਏ।
ਤੋਂ।
60, 65, 70, 75, 80, 85, 90, 290 ਬੋਲਾਂਗੇ ਨਾ, 290 ਰੁਪਏ ਭਾਈ।
ਲੈ ਬਾਈ, ਇਹ ਚੱਲੀ ਆ ਜੀ ਗਊਸ਼ਾਲਾ, 200 ਤੇ 90 ਰੁਪਈਏ ਹੋ ਗਿਆ। ਬਾਊ ਜੀ ਨੇ ਬੋਲੀ ਲਾਈ ਆ ਤੁੰਨ ਕੇ ਤੇ 290 ਤੱਕ, ਪਰ ਅੱਗੇ ਕੋਈ ਬੋਲਿਆ ਨਹੀਂ ਬਾਈ। ਬਾਊ ਜੀ ਨੇ ਤਾਂ ਲਾਤੀ 290 ਤੱਕ ਗਊਸ਼ਾਲਾ ਵਾਲੇ ਬਾਊ ਨੇ। ਤੇ 1, 2, 3, 3, 6, 6 ਨਗ ਰਹਿ ਗਏ ਬਾਈ, ਬਾਕੀ ਸਾਰੀ ਤੂੜੀ ਵਹਿ ਗਈ। ਇੱਕ ਟਰਾਲੀ ਰਹਿ ਗਈ ਜਿਹੜੀ 2 ਨੰਬਰ ਤੇ ਆਈ ਸੀਗੀ ਨਾ। ਤੇ ਬਾਕੀ ਦੇਖਦੇ ਆ ਵੀਰੋ ਰੇਟ, ਪੰਡਾਂ ਉੱਚੀਆਂ ਪਈਆਂ ਇਹ ਤੇ ਬਾਹਲੀਆਂ ਉੱਚੀਆਂ ਹਨਾ। ਕੇਵਲ ਮਾਰ ਛਾਲ।
ਇੱਧਰ ਚੜ੍ਹਿਆ ਹੀ ਨਹੀਂ ਜਾਂਦਾ।
ਬਾਹਰ ਦੀ ਹੈ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਗਿੱਲੀ ਹੈ ਨਹੀਂ, ਬਾਹਰ ਦੀ ਹੈ ਬਾਈ।
ਗਿੱਲੀ ਗੁੱਲੀ ਕੋਈ ਨਹੀਂ।
ਆਏ ਆ ਬਾਈ ਕਹਿੰਦਾ ਗਿੱਲੀ ਹੈ ਨਹੀਂ।
ਗਿੱਲੀ ਗੁੱਲੀ ਭੋਰਾ ਨਹੀਂ, ਜਿੱਥੋਂ ਮਰਜ਼ੀ ਹੋਰ ਇੱਧਰੋਂ ਪਤਲੀ।
ਖਾ ਦੇ, ਖਾ ਦੇ, ਖਾ ਦੇ। ਗਿੱਲੀ ਕਰਾ ਨਹੀਂ।
ਪੱਠੇ 70 ਤੋਂ ਚੱਲਦੀ ਬੋਲੀ ਫਿਰ, ਹਾਂ। 70, 200, 150 ਰਹਿ ਗਿਆ ਨਾ ਰੇਟ।
ਉਹ ਤਾਂ ਫੋਨ ਤੇ ਫੋਨ, ਮੇਰੇ ਲਵਾ, ਮੇਰੇ ਲਵਾ, ਲਵਾ।
ਹੋ ਬਾਹਲੇ ਗਏ।
ਤਾਂ ਜ਼ਿਮੀਂਦਾਰ ਨਹੀਂ ਚੱਲੇ। ਜਿੱਥੇ ਚੱਲ ਪਏ 50-60 ਰਹਿਣਗੇ।
ਬੋਲੀ ਫਿਰ 20 ਤੀਹਾਂ ਤੋਂ।
ਤੇ ਹੋਰ ਨਹੀਂ ਯਾਰ, ਆਪਾਂ ਤਾਂ ਨੇ ਜਾਇਜ਼ ਭਾਅ ਰੱਖੋ। ਹਾਂਜੀ।
ਚੱਲ ਚੱਕੋ, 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 ਚੱਕੋ।
200 ਰੁਪਿਆ, 200 ਰੁਪਿਆ। ਬੋਲਣਾ ਬਾਈ ਕਿ ਨਾ?
ਲਿਖੋ ਜੀ 200 ਰੁਪਏ।
ਚੱਕੋ ਬਾਈ, ਜਿੱਥੇ ਬੋਲੀ ਧਰੀ ਸੀ ਓਨੇ ਨੂੰ ਵਿਕ ਗਈ ਬਾਈ 200 ਰੁਪਈਏ। ਇਹ ਨਾ ਬਾਹਰ ਦੀ ਤੂੜੀ ਸੀਗੀ, ਰੰਗ ਪੀਲੇ ਰੰਗ ਦਾ ਸੀ, ਜਾਨੀ ਪਲੱਤਣ ਜੀ ਤੇ ਠੀਕ ਸੀਗੀ, ਪਰ ਗਿੱਲੀ ਗੁੱਲੀ ਨਹੀਂ ਸੀ, ਸਲਾਬੀ ਨਹੀਂ ਸੀ ਜਾਨੀ ਤੂੜੀ, ਹਨਾ। ਨਗ ਰਹਿ ਗਏ ਬਾਈ ਪੰਜ ਤੇ ਜਿਹੜਾ ਹਰੇ ਪੱਠਿਆਂ ਦੇ ਰੇਟ ਪੁੱਛ ਦਿੰਦੇ ਮਿੱਤਰੋ, 100 ਤੋਂ ਲੈ ਕੇ 150 ਰੁਪਈਏ ਦਾ ਜਿਹੜਾ ਹਰੇ ਚਾਰੇ ਦਾ ਰੇਟ ਹੋ ਗਿਆ। ਸਭ ਇੱਕ ਕੰਮ ਹੀ ਆ, ਭਾਵੇਂ ਜਵੀਂ ਆ, ਭਾਵੇਂ ਮੱਕੀ, ਕੁਛ ਹੋਵੇ, ਬਸ 100 ਤੋਂ ਲੈ ਕੇ 150 ਰੁਪਈਏ ਜਾਨੀ ਰੇਟ ਜਿਹੜਾ 1-1.5 ਰੁਪਈਏ ਦਾ ਰੇਟ ਜਿਹੜਾ ਕਿਲੋ ਦਾ ਰਹਿ ਗਿਆ ਜੀ। ਆਜੋ ਕਰਾਂ ਦੀ ਅਗਲੀ ਟਰਾਲੀ ਬਾਈ। ਓਏ ਹੋਏ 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 ਹੋਏ। ਆਹ ਨਿਕਲਿਆ ਯਾਰ ਵਿੱਚੋਂ। ਆ ਵੀ ਇਹਦੇ ਚੋਂ ਨਿਕਲੀ ਯਾਰ ਬਈ, ਇਹਦੇ ਚੋਂ ਹਿਸਾਬ ਆ।
ਹੈ ਬਾਹਰ ਦੀ?
ਹਾਂ, ਬਾਹਰ ਦੀ।
ਬਾਹਰ ਦੀ ਤੂੜੀ ਆ ਜੀ, ਬੋਲੋ। ਨਹੀਂ ਹੈਂ? ਮਾੜੀ ਮੋਟੀ ਨਿਕਲੂਗੀ, ਇਹ ਨਹੀਂ ਗੀ। ਬੋਲੋ, ਬੋਲੋ।
ਉਹ ਮੁੰਡਾ ਆ ਜਾਊਗਾ ਨਾ, ਗਾਂਹ ਚਲਾ ਲੂਗਾ ਵਿੱਚ ਕੋਈ
ਹਾਂ, ਬੋਲਦਾ ਬਾਈ ਕੋਈ? ਹਾਂ, ਬੋਲ, ਚੱਲੂ। ਬਾਹਲੀ ਤਾਂ ਨਿਕਲਦੀ।
ਨਹੀਂ, ਆਹੀ ਕੋਈ ਕਿੱਦੇ ਨੇ ਤਾਂ ਆਉਣੇ ਆ।
200 ਰੁਪਿਆ, 200 ਰੁਪਿਆ, 200 ਰੁਪਿਆ। ਕਿੱਥੇ ਜਾਣੀ ਵੀਰੇ? ਜਾਊਗੀ 210, 15, 20, 25, 225 ਰੁਪਏ। ਬੋਲਣਾ ਬਾਈ ਕਿ ਨਹੀਂ? ਵੇਖੋ, ਵੇਖੋ। ਲੈ ਲਾ ਬਾਈ, ਤੂੜੀ ਚੰਗੀ ਹੈ ਜੇ ਲੈਣੀ ਆ ਤਾਂ।
ਹਾਂ, 230 ਕਹਿੰਦੇ।
ਹੈਂ? 230 ਰੁਪਏ। ਹਾਂ ਬਾਈ, 230 ਰੁਪਏ।
230 ਰੁਪਈਏ ਬਾਈ। ਹੋਰ ਠੀਕ ਆ ਬਾਈ, ਠੀਕ ਆ, ਹੋਰ ਭਰਾ ਠੀਕ ਆ। ਲੈ ਬਾਈ, ਇਹ ਹੋ ਗਈ 230 ਰੁਪਈਏ। ਬਾਹਰ ਦੀ ਤੂੜੀ ਸੀਗੀ ਹਨਾ, ਵਿੱਚੋਂ ਵਿੱਚੋਂ ਸੀਗਾ ਵੀ ਸਾਰੀ ਨਹੀਂ ਸੀ, ਚਿੱਟੀ ਤੂੜੀ ਸੀ ਵੈਸੇ ਤਾਂ, ਵਿੱਚੋਂ ਵਿੱਚੋਂ ਜ਼ਰੂਰ ਥੋੜ੍ਹੀ ਬਹੁਤੀ ਨਿਕਲਦੀ, ਉਹ ਦੱਸਤਾ ਸੀ ਉਹਨਾਂ ਨੇ। ਇੱਕ, ਦੋ ਤੇ ਤਿੰਨ ਤੇ ਚਾਰ ਨਗ ਰਹਿ ਗਏ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਭਰਾ। ਲਓ ਜੀ, ਤੂੜੀ ਵਧੀਆ ਬਾਈ ਇਹ। ਦੇਖਦੇ ਆਂ ਬਾਈ ਇਹਦਾ ਕੀ ਜਾਂਦਾ ਰੇਟ।
ਕਿਹਦੀ ਆ ਬਾਈ? ਅੰਦਰ ਦੀ ਆ? ਅੰਦਰ ਦੀ ਤੂੜੀ ਬੋਲ ਬਾਈ। ਪੰਜ ਨਹੀਂ ਜਾਏਗਾ? 250 ਰੁਪਿਆ, 250 ਰੁਪਿਆ, 250 ਰੁਪਿਆ, 60 ਰੁਪਏ, 70 ਰੁਪਏ, 80 ਰੁਪਏ, 90 ਰੁਪਏ, 300 ਰੁਪਿਆ। ਬੋਲ। ਚਲੋ ਜੀ, 300 ਰੁਪਏ ਲਿਖੋ ਜੀ।
ਲੈ ਬਾਈ, 300 ਰੁਪਈਏ।
ਰੇਟ ਅੱਜ ਜਿਹੜਾ ਚੱਲਿਆ ਬਾਈ 305 ਰੁਪਈਏ ਸਿਰਾ ਚੱਲਿਆ ਜੀ, ਤੇ ਜਿਹੜਾ ਔਨ ਐਵਰੇਜ ਰੇਟ ਚੱਲਿਆ ਜੀ 280, 90, 300, ਇਹ ਰੇਟ ਜਿਹੜੇ ਔਨ ਐਵਰੇਜ ਚੱਲੇ ਆ ਜੀ, ਹਨਾ। ਚੰਗੀ ਤੂੜੀ ਦਾ ਰੇਟ ਹਲੇ ਵੀ ਜਾਣੀ 300 ਦੇ ਨੇੜੇ ਤੇੜੇ ਚੱਲੀ ਜਾਂਦਾ ਬਾਈ, ਪਰ ਸਿਰਾ ਰੇਟ ਅੱਜ ਘਟ ਗਿਆ ਯਾਰ।
ਸਹੀ ਹੋਵੇ ਫੇਰ ਨਾ ਕਿਤੇ 3 ਕੁਇੰਟਲ ਦਾ ਰਗੜਾ ਲਾ ਦੀ। ਨਹੀਂ, ਸਹੀ ਗੱਲ ਆ ਭਰਾ।
ਨਾ, ਨਾ, ਸਹੀ ਆ।
ਲੁਧਿਆਣੇ ਵਾਲਾ ਚੱਕਰ ਬਣਾ ਦੇ।
ਚੱਕ।
ਕਿਹਦੀ ਆ ਬਾਈ? ਅੰਦਰ ਦੀ, ਬਾਹਰ ਦੀ? ਹੈਂ? ਬਾਈ, ਸੱਚ ਦੱਸਿਆ ਕਿ ਤੂੜੀ ਬਾਹਰੋਂ ਆਉਂਦੀ ਆ, ਤੁਸੀਂ ਕਹਿੰਦੇ ਅੰਦਰ ਦੀ ਆ।
ਨਹੀਂ।
ਮੈਨੂੰ ਸ਼ਿਕਾਇਤ ਕਿਸੇ ਬੰਦੇ ਨੇ ਦੱਸਿਆ।
ਉਹ ਬਾਹਰਲੀ ਅਸੀਂ ਲਿਆਉਂਦੇ ਆ,
ਬਾਈ, ਗੱਲ ਸੁਣ ਲਾ, ਉੱਥੇ ਜਾ ਕੇ ਰੌਲਾ ਪੈ ਗਿਆ, ਮੈਂ ਫੇਰ ਨਾ ਕਹੀਂ।
ਨਹੀਂ, ਨਹੀਂ।
ਤੂੜੀ ਬਾਹਰੋਂ ਆਉਂਦੀ ਆ, ਤੁਸੀਂ ਅੰਦਰ ਦੀ ਕਹਿ ਦਿੰਦੇ ਆ। ਸਹੀ ਗੱਲ ਕਰਦਾ ਮੈਂ।
ਤੂੜੀ ਇਹ ਆ।
ਹੈਂ? ਉਹ ਯਾਰ ਬਾਈ, ਉੱਥੇ ਦੱਸਿਆ ਮੈਨੂੰ ਕਿਸੇ ਬੰਦੇ ਨੇ, ਕਹਿੰਦਾ ਬਾਹਰੋਂ ਲਿਆਉਂਦਾ ਟਰੱਕ 'ਚ ਲੱਦ ਕੇ। ਮਾੜੀ ਨਾ ਨਿਕਲੇ ਮੇਰਾ ਭਰਾ। ਬੋਲ ਬਾਈ। 250 ਰੁਪਿਆ। 250 ਰੁਪਿਆ। 250 ਰੁਪਿਆ।
ਬਾਹਰ ਦੀ ਕਿ ਅੰਦਰ ਦੀ ਹੁਣ?
ਅੰਦਰ ਦੀ ਕਹਿੰਦਾ ਜੀ। ਤੂੜੀ ਚੰਗੀ ਆ।
ਤੂੜੀ ਇੱਥੇ ਵੀ ਨਹੀਂ।
55 ਜੀ, 60, 65, 70, 75, 80, 85, 90, 290 ਬੋਲਾਂਗੇ ਨੇ। 290 ਬਈ ਕਿੱਥੇ ਜਾਣੇ?
ਇਹ ਹੋ ਗਈ ਬਾਈ 290 ਰੁਪਈਏ। ਯਾਨੀ ਅੱਜ ਰੇਟ ਬਾਈ ਚੱਲਿਆ 250 ਤੋਂ ਲੈ ਕੇ 305 ਰੁਪਈਏ ਤੱਕ ਜਿਹੜਾ ਰੇਟ ਚੱਲਿਆ, ਵਿੱਚ ਜਾਣੀ ਬਾਹਰ ਦੀ ਤੂੜੀ ਪਾ ਕੇ, ਹਨਾ। ਉਹ ਮੈਨੂੰ ਲੱਗਦਾ 250 ਗਿਆ ਸੀ ਕਿ ਯਾਰ ਕਿੰਨਾ ਗਿਆ ਸੀਗਾ ਰੇਟ? ਇੱਕ ਦੀ ਤਾਂ ਚਲੋ ਬੋਲੀ ਹੋਈ ਨਹੀਂ ਹਲੇ, ਹਨਾ। ਤੇ ਬਾਕੀ ਜਿਹੜੀ ਤੂੜੀ ਮੈਨੂੰ ਲੱਗਦਾ 250 ਦੇ ਨੇੜੇ ਤੇੜੇ ਸੀਗੀ। ਤੇ ਆ ਜਾਓ ਬਾਈ ਅਗਲੀ ਟਰਾਲੀ, ਕਿਉਂਕਿ ਰੇਟ ਬਾਹਲੇ ਹੋ ਜਾਈਦੇ ਬਾਈ, ਆਪ ਭੁੱਲ ਜਾਈਦੇ ਆ ਯਾਰ।
ਹੁਣੇ ਦੇ ਕੇ? ਉੱਥੇ ਦੇ ਦੂੰਗਾ।
ਨੰਬਰ ਲੈ ਲੈ ਬਾਈ, ਨੰਬਰ।
ਠੀਕ ਹੈ, ਨੰਬਰ ਲਿਖ ਲੈ। ਆ ਦੇ ਕੇ ਹੁਣ ਪੈਨ।
ਪੈਨ ਵੀ ਬਾਊ ਕੋਲੇ ਲੈ ਲੈ।
ਆ ਬਾਊ ਤੋਂ ਲੈ ਲਾ।
ਕਿਹਦੀ ਆ ਬਾਈ? ਹੈਗਾ ਲੈ, ਲਾਏਗਾ?
ਕਿਵੇਂ?
ਲਾਏਗਾ ਮੇਰੇ?
ਤੇਰੇ ਲਾ ਦਾਂਗੇ।
ਕਿੰਨੀ ਕੁ ਜਾਂਦੀ ਹੈ?
11 ਕੁਇੰਟਲ।
ਬੋਲੋ ਜੀ।
250।
55 ਜੀ। 65, 75।
ਆ ਲਾਲੇ ਨੇ ਤਾਂ ਜਾਣਾ ਪਤਾ ਨਾ।
275। ਬੋਲਣਾ ਬਾਈ ਕਿਨੇ?
275 ਰੁਪਏ।
275 ਰੁਪਏ ਬਾਈ, ਇਹ ਰੇਟ ਹੋ ਗਿਆ ਜੀ 275 ਰੁਪਏ। ਘੱਟੋ ਘੱਟ ਰੇਟ ਕਿੰਨਾ ਚੱਲਿਆ ਸੀਗਾ ਬਾਈ ਯਾਰ, ਕਮੈਂਟ ਜ਼ਰੂਰ ਕਰਿਓ ਯਾਰ, ਘੱਟੋ ਘੱਟ ਵਾਲਾ ਰੇਟ ਭੁੱਲ ਜਾਈਦਾ। ਸਿਰਾ ਰੇਟ ਤਾਂ ਆਪਣਾ ਲਿਖਿਆ ਹੀ ਹੁੰਦਾ ਹਨਾ, ਘੱਟੋ ਘੱਟ 250 ਸੀ, 260 ਸੀ, 70 ਸੀ, ਉਹ ਜ਼ਰੂਰ ਲਿਖੋ, ਜ਼ਰੂਰ ਕਮੈਂਟ ਕਰੋ ਬਾਈ ਵੀਰ ਭਰਾ ਜਿਹੜੇ ਵੇਖੀ ਜਾਂਦੇ ਆ ਜੀ। ਬਿੱਟੂ ਟਹਿਲਪੁਰਾ, ਜੋਰਾ ਸਿੰਘ, ਸਿਸਟਰ ਰਿਐਕਸ਼ਨ, ਕੀ ਹਾਲ ਆ ਭੈਣੇ, ਹੋਰ ਠੀਕ ਠਾਕ ਜੀ? ਵਧੀਆ ਜੀ, ਚਲੋ ਵਧੀਆ ਹੀ ਚਾਹੀਦੀਆਂ, ਸਿਹਤਾਂ ਕਾਇਮ ਚਾਹੀਦੀਆਂ। ਤੇ ਆ ਜਾਓ ਕਰਾਂ ਦੀ ਅਗਲੀ ਟਰਾਲੀ, ਲਾਸਟ ਟਰਾਲੀ ਆ ਗਈ ਬਾਈ। ਤੇ ਰੇਟ ਮਿੱਤਰੋ ਉਹੀ ਚੱਲਿਆ ਜੀ ਅੱਜ। ਆਹ ਤੂੜੀ ਬਹੁਤ ਵਧੀਆ ਗਈ।
ਆਪਣੇ ਘਰ ਦੇ ਨਾਲ ਹੀ ਲਾਉਣੀ ਯਾਰ, ਪਰੇ ਵਾੜੇ।
ਚਿੱਟੀ ਤੂੜੀ ਐਨ ਵਧੀਆ।
ਅੰਦਰ ਦੀ ਹੈ ਜੀ। 250 ਰੁਪਇਆ, 250, 250, 250, 55 ਜੀ, 60, 65 ਜੀ, 70 ਰੁਪਏ, 70 ਬੋਲਾਂਗੇ ਨਾ।
ਲਓ ਬਾਈ, 270 ਰੁਪਏ ਜਿਹੜਾ ਰੇਟ ਚੱਲਿਆ ਜੀ, 270 ਤੋਂ ਲੈ ਕੇ 305 ਰੁਪਏ ਤੱਕ ਜਿਹੜਾ ਰੇਟ ਅੱਜ ਚੱਲਿਆ ਜੀ ਤੂੜੀ ਦਾ। ਬੂਟਾ ਸਾਮਰਾ ਵੀਰ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਹੈ ਜੀ? ਅਜਮੇਰ ਸਿੰਘ ਭੁੱਲਰ ਰਤਨਹੇੜੀ ਸਮਾਣਾ, ਗੁੱਡ ਮਾਰਨਿੰਗ। ਪੰਨੂ ਹੋਮ, ਗੁਰਮੀਤ ਸਿੰਘ ਨੰਬਰਦਾਰ ਭੋਡੀਪੁਰਾ, ਤੂੜੀ ਦਾ ਖਰਚਾ ਵੀ ਨਹੀਂ ਮੋੜਦੀ ਜੀ। ਤਜਿੰਦਰ ਸਿੰਘ ਲਾਡੀ ਟਹਿਲਪੁਰਾ ਜੀ, ਕੀ ਹਾਲ ਚਾਲ ਹੈ ਜੀ? ਤੇ ਆਪਣੇ ਕਮੈਂਟ ਹੋਰ ਆਈ ਜਾਂਦੇ ਆ ਵੀਰ ਭਰਾ। ਸਤਨਾਮ ਸਿੰਘ ਗੁੱਡ ਮਾਰਨਿੰਗ ਜੀ, ਅੰਗਰੇਜ਼ ਕਲੇਰ, ਜੋਰਾ ਸਿੰਘ, ਅਜਮੇਰ ਭੁੱਲਰ ਰਤਨਹੇੜੀ ਵਾਲੇ, ਕੀ ਹਾਲ ਚਾਲ ਆ ਬਾਈ ਜੀ? ਜੱਸੀ ਜਵੰਡਾ ਜੀ, ਮਨਜੀਤ ਸਿੰਘ ਹੇਅਰ, 330 30 ਬਾਈ ਅੱਜ ਕਰੀ ਜਾਂਦੇ ਸੀ ਬਿੱਟੂ। ਇਹ ਭੈਣ ਨੂੰ ਆ ਥੱਲੇ ਗੋਹਾ ਦਿਸਿਆ ਹੀ ਨਹੀਂ ਯਾਰ। ਯਾਰ ਨਾ ਮੋਬਾਈਲ 'ਚ ਧਿਆਨ ਹੁੰਦਾ, ਥੱਲੇ ਤਾਂ ਦੀਂਹਦਾ ਹੀ ਨਹੀਂ ਕੁਛ। ਕੱਟਿਆ ਗਿਆ ਕੇਕ ਤੜਕੇ ਤੜਕੇ। ਸੁਖਜੀਤ ਸਾਡੇ ਪਿੰਡ ਤੋਂ ਸੀ, ਸਾਡੇ ਪਿੰਡ ਤੋਂ ਸੀ ਬਾਈ ਆਂਦੇ। ਠੀਕ ਆ ਬਾਈ ਜੀ, ਠੀਕ ਆ। ਆਹ ਤੂੜੀ ਜਿਹੜੀ ਟਰਾਲੀ ਰਹਿ ਗਈ ਆ ਜੀ ਸਾਹਮਣੇ, ਇਹਦਾ ਦੇਖਦੇ ਆ ਜੇ ਕੋਈ ਗਾਹਕ ਆਉਂਦਾ ਤਾਂ ਵਿਕ ਜੂਗੀ, ਨਹੀਂ ਤਾਂ ਇਹ ਖੜੀ ਰਹੂਗੀ ਜੀ, ਕਿਉਂਕਿ ਤੂੜੀ ਉਹ ਜੀ ਆ ਬਾਈ। ਹੁਣ ਯਾਰ ਚੰਗੀ ਤੂੜੀ ਦਾ ਰੇਟ ਹੀ ਤੁਹਾਨੂੰ ਪਤਾ ਵੀ 250, 300 ਚੱਲੀ ਜਾਂਦਾ ਯਾਰ, ਤੇ ਇਹ ਤੂੜੀ ਕਿਵੇਂ ਵਿਕੂਗੀ ਹਨਾ ਇਹ ਜਾਨੀ। ਗੁਰਸੇਵਕ ਸਿੰਘ ਜੀ, ਕੀ ਹਾਲ ਚਾਲ ਹੈ? ਗੁਰਜੰਟ ਸਿੰਘ ਰਾਏ, ਕੀ ਹਾਲ ਚਾਲ ਆ ਭਰਾ? ਤੇ ਬਾਸਮਤੀ ਦੇ ਰੇਟ ਜ਼ਰੂਰ ਤੇਜ਼ ਹੋਏ ਆ ਜੀ, 25 25, 30 30, 35 35 ਰੁਪਈਏ। ਤੇ ਅੱਜ ਬਾਸਮਤੀ ਦੇ ਰੇਟ ਸ਼ਾਮ ਤੱਕ ਲਿਸਟ ਆ ਜੂਗੀ, ਅੱਜ ਆਪਾਂ ਅਪਲੋਡ ਕਰਾਂਗੇ ਅੱਜ ਦੇ ਰੇਟ ਬਾਸਮਤੀ ਦੇ ਵੀਰੋ, ਵੀ ਜਿਹੜੇ ਕੀ ਚੱਲੇ ਆ ਜੀ। ਗੁਰਜੰਟ ਸਿੰਘ ਰਾਏ, ਕੀ ਹਾਲ ਚਾਲ ਆ ਭਰਾ? ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਤੂੜੀ ਮੰਦੀ ਆ ਗਈ ਜੀ। ਅੱਗੇ ਜਾਨੀ 300 ਤੋਂ 350 ਆਪਾਂ ਰੇਟ ਆਹਨੇ ਹੁੰਦੇ ਆ ਪਿੱਛੇ ਜੇ, ਪਰ ਹੁਣ ਲਗਾਤਾਰ ਜਿਹੜਾ ਹਫਤੇ ਦਾ ਰੇਟ ਬਣਿਆ ਹੋਇਆ ਜੀ 250 ਤੋਂ 300। ਤੇ ਪਾਲ ਆ ਗਿਆ ਇੱਧਰ, ਕਹਿੰਦਾ ਪਾਲ ਰੱਖੀਂ ਖਿਆਲ। ਬਾਈ ਲੇਟ ਹੋ ਗਏ, ਕੀ ਹਾਲ ਆ?
ਕੀ ਹਾਲ ਆ?
ਠੀਕ ਹੈ ਜੀ, ਹੋਰ ਬਾਈ ਕੀ ਹਾਲ ਚਾਲ ਹੈ? ਲੇਟ ਕਿਵੇਂ ਹੋ ਗਏ ਤੁਸੀਂ ਅੱਜ?
ਅਸੀਂ ਗਾਜਰਾਂ ਲੈਣ ਆਉਂਦੇ ਭਰਾਵਾ।
ਲੈ।
ਸ਼ੇਰੂ ਕਿਵੇਂ ਆ?
ਤੂੜੀ ਲਿਆ ਕਰੋ ਯਾਰ।
ਤੂੜੀ 3 ਤਰੀਕ ਨੂੰ ਲਾਵਾਂਗੇ ਹੁਣ। ਉਧਰ ਲੱਗੇ।
ਪੱਕੀ ਦੱਸੀ ਬਾਬੇ ਨੇ ਤਰੀਕ ਦੱਸੀ ਵੀ ਇਦਣ ਵਧੀਆ ਮਿਲੂਗੀ?
ਹਾਂ, 3 ਤਰੀਕ ਨੂੰ ਕਹਿੰਦੇ।
ਜਿਵੇਂ ਕਈ ਵਾਰੀ ਆਪਾਂ ਸੱਟਾ ਸੁੱਟਾ ਨਹੀਂ ਪੁੱਛ ਕੇ ਲਾਉਂਦੇ ਵੀ ਆ ਬਾਬੇ ਨੇ ਦੱਸਿਆ ਇਦਣ ਲਾਉਣਾ ਇੰਨਾ।
ਸਹੀ ਗੱਲ ਹੈ।
ਕਿ ਨਹੀਂ?
ਹੋਰ।
ਜਾਨਵਰ ਵਧੀਆ ਆਪਣਾ ਯਾਰ,
ਹੁਣ ਵਧੀਆ ਬਣਿਆ ਸਿਹਤ ਹਨਾ, ਪਰ ਨਾਲੋਂ ਵੱਡਾ ਹੋ ਗਿਆ ਫਿਰ, ਥੋੜਾ ਡਰ ਲੱਗਦਾ।
ਪੂਰਾ। ਹਾਂ, ਵੱਡਾ ਹੋ ਗਿਆ ਹੁਣ। ਵਾਲ ਵੂਲ ਵੀ ਆ ਗਏ ਨਾ ਇਹਦੇ ਅੱਗੇ ਕਟਾਏ ਵੇ ਸੀ।
ਅੱਗੇ ਕਟਾ ਤੇ ਸੀ
ਫੀਮੇਲ ਲੱਗੇ ਹਾਂ, ਬੱਚੇ ਲਈਏ ਤੇ
ਬੱਚੇ ਲਾਏ ਤੇ
ਘੱਟੋ ਘੱਟ ਮੈਨੂੰ ਲੱਗਦਾ 20-25 ਹਜ਼ਾਰ ਦਾ ਬੱਚਾ ਜਾਊਗਾ ਇਹਦਾ, ਜੇ ਮੰਨ ਕੇ ਚੱਲ ਬੱਚਾ ਵੱਧ ਹੀ ਜਾਊਗਾ
ਇਹ ਸਾਲਾ ਰਾਜਸਥਾਨ ਚੋਂ ਪਤਾ ਕਰੀਏ, ਰਾਜਸਥਾਨ ਚੋਂ ਹੀ ਮਿਲ ਜਾਂਦੀ ਕੁੱਤੀ ਵਧੀਆ।
ਰਾਜਸਥਾਨ 'ਚ।
ਹਾਂ,
ਯਾਰ ਆਪਣੇ ਹੈਗੇ ਲਿਆਜੀ ਕੋਲੇ ਬੰਦੇ।
ਰਾਜਸਥਾਨ ਚ ਬਾਈ ਆਏ ਨਾ ਜਿਹੜੀਆਂ ਢਾਣੀਆਂ ਵਾਲੇ ਆ, ਉਹਨਾਂ ਦੇ ਹਰੇਕ ਨਾਇਕ ਦੇ ਬਿਸ਼ਨੋਈਆਂ ਦੇ ਇਹ ਲੱਗੇ ਹੋਏ ਆ ਦੋ ਦੋ ਮਰਬਿਆਂ ਤੱਕ, ਐ ਨਹੀਂ ਵੀ ਬੰਦਾ ਅੰਦਰ ਆ ਜਾਊਗਾ, ਐਡੀ ਭੈੜੀ ਚੀਜ਼ ਆ।
ਹਾਂ ਹਾਂ,
ਹਾਂ, ਰਾਵਤਸਰ ਮੰਡੀ ਤੋਂ ਨਾ 20-25 ਕਿਲੋਮੀਟਰ ਗਾਂਹ ਸੀ ਡੇਰਾ ਗਿਆ ਸੀ ਇੱਕ, ਉੱਥੇ ਸੰਤ ਸੀ ਜਮਾਂ ਸੁੱਕਿਆ ਜਾ, ਉਹਦੇ ਜੋੜਾ ਰੱਖਿਆ ਸੀ ਬਾਈ ਇਹ, ਫਿਰ ਕਿਹੜੇ ਕੁੱਤੇ ਸੀ, ਕੁੱਤਾ ਹਾਂ
ਠੀਕ ਆ। ਹਾਂ, ਰਾਖੀ ਨੂੰ ਤਕੜੇ ਹਨਾ। ਇਹ ਨਾ ਭੇਡਾਂ ਭੁੱਡਾਂ ਵਾਲੇ ਰੱਖਦੇ ਉਧਰ ਹਿਮਾਚਲ 'ਚ, ਉਹ ਰੱਖਦੇ ਰਾਖੀ ਨੂੰ।
ਭੇਡਾਂ ਵਾਲੇ
ਇਹਨਾਂ ਦੇ ਗਲ 'ਚ ਪਟੇ ਪਾਏ ਹੁੰਦੇ ਕੰਡਿਆਂ ਵਾਲੇ, ਵੀ ਜੇ ਮੰਨ ਕੇ ਚਲੋ ਇਹਦੇ ਤੇ ਸ਼ੇਰ ਅਟੈਕ ਕਰੇ ਤੇ ਉਹਦੇ ਕੰਡਿਆਂ 'ਚ ਫਸ ਜੇ, ਤੇ ਪਰ ਇਹ ਮੁੜ ਕੇ ਉਹਦੇ ਤੇ ਅਟੈਕ ਕਰਕੇ ਦਵਲ ਦਿੰਦੇ ਉਹਨੂੰ।
ਕੰਡੇ ਵਧੀਆ। ਨਹੀਂ ਨਹੀਂ, ਬੜੀ ਚੰਗੀ ਨਸਲ ਹੈ ਇਹ।
ਇਹ ਜਾਨੀ ਭੱਜਦੇ ਨਹੀਂਗੇ।
ਇਹ ਨਾ ਯਾਰ ਖੜ ਜਾ, ਅੱਜ ਤੈਨੂੰ ਮੈਂ ਪਤਾ ਕਰਕੇ ਦੱਸਦਾ।
ਹਾਂ
ਆਪਣਾ ਆਹ ਬੀੜ ਨਹੀਂ ਜਿੱਥੇ ਚੰਦਪੁਰੇ ਵਾਲਾ ਗੁਰਦੁਆਰਾ, ਇਹਦੇ ਨਾਲ ਮੇਰੇ ਮਾਮੇ ਦਾ ਮੁੰਡਾ ਵਿਆਹਿਆ, ਉਹਦੇ ਨਾਨਕੇ ਆ ਮੇਰੀ ਭਰਜਾਈ ਦੇ, ਉਹਨਾਂ ਦੇ 6-7 ਸੀਗੇ ਇਹ, ਤੇ ਪਿੰਜਰੇ ਬਈ ਇਕੱਲੇ ਇਕੱਲੇ ਬਣਾਏ ਹੋਏ ਆ ਉਹਨਾਂ ਦੇ, ਰੋਜ਼ ਬਹੁਤ ਤੰਗ ਕਰਦੇ, ਰੋਜ਼ ਬੜੇ ਫਿਰਦੇ ਆ ਉੱਥੇ, ਫਿਰ ਰਾਤ ਨੂੰ ਛੱਡ ਦਿੰਦੇ ਆ ਉਹ।
ਹਾਂ ਹਾਂ ਹਾਂ, ਸਹੀ ਆ। ਹਾਂ ਹਾਂ, ਅੱਛਾ, ਸੱਟ ਲੈਂਦੇ ਇੱਕ ਅੱਧਾ ਕਿ ਨਹੀਂ ਰਾਤ ਨੂੰ?
ਹਾਂ, ਉਹ ਛੋਟੇ ਭਰਾ ਕੋਲ ਨੰਬਰ ਆ, ਮੈਂ ਤੈਨੂੰ ਪੁੱਛ ਕੇ ਦੱਸਦਾ ਜੇ ਉਹਨਾਂ ਕੋਲੇ ਹੋਈ ਨਾ।
ਨਹੀਂ ਕਰਦੇ ਆ ਹੱਲ,
ਉਹ ਵੀ ਬਹੁਤ ਤਕੜੇ ਕੁੱਤੇ ਆ।
ਕੰਮ ਘੈਂਟ ਆ।
ਉਹ ਵੀਡੀਓ ਬਣਾ ਕੇ ਲਿਆਏ ਸੀ ਅਸੀਂ, ਕਾਰਡ ਦੇਣ ਗਏ ਸੀ ਵਿਆਹ ਦਾ, ਤੇ ਉਹ ਭੈਣ ਹੁਣ ਪਤਾ ਨਹੀਂ ਇਹ ਫੋਨ ਤਾਂ ਮਹੀਨੇ ਬਾਅਦ
ਇਹਨਾਂ ਨੂੰ ਤਾਂ ਥੋੜਾ ਜਿਹਾ ਕਦੇ ਖੁਰਾਕ ਪੈ ਜੇ ਨਾ, ਉਹ ਬੰਦਾ ਦੂਜੀ ਉਹ ਵਾਲੀ।
ਸਪੈਸ਼ਲ ਮੀਟ ਪਾਉਂਦੇ ਆ ਬਾਈ ਉਹ।
ਹਾਂ, ਉਹ ਨਾ ਪਤਾ ਕਈ ਜੁਗਾੜ ਕਰਦੇ ਆ, ਕਈ ਮਤਲਬ ਖੇਤ ਖੂਤ ਜਿਨ੍ਹਾਂ ਦੇ ਹੈਗੇ ਨਾ, ਰੋਜ਼ ਰੋਜ਼ ਆਉਂਦੇ, ਉੱਥੇ ਕਰੰਟ ਕਰੰਟ ਛੱਡੇ ਹੁੰਦੇ, ਉਹ ਮਰ ਮੁਰ ਜਾਂਦੇ, ਇਹ ਰਗੜ ਦਿੰਦੇ
ਹਾਂ, ਤੇ ਉਹਨਾਂ ਦੇ ਜਿਹੜੀ ਉਹ ਰੱਖੇ ਵੇ ਆ ਘਰੇ ਸਫਾਈ ਵਾਲੇ, ਉਹ ਦੱਸਦਾ ਹੀ, ਕਹਿੰਦਾ ਬਾਈ ਦੋ ਮੱਝਾਂ ਦਾ ਦੁੱਧ, ਕਹਿੰਦਾ ਦਹੀਂ ਜਮਾਉਣੇ ਕਹਿੰਦਾ ਅਸੀਂ, ਹਾਂ ਸਪੈਸ਼ਲ ਉਹਨਾਂ ਵਾਸਤੇ।
ਸਹੀ ਗੱਲ ਆ।
ਪਰ ਸ਼ੌਂਕ ਹੁੰਦਾ ਬਾਈ, ਬਾਕੀ ਜ਼ਮੀਨ ਜ਼ਿਆਦਾ ਤਾਂ ਬਹੁਤ 160 ਕਿੱਲੇ ਵਾਹਣ ਹੈ ਬੀੜ ਦੇ ਵਿੱਚ ਉਹਨਾਂ ਦਾ।
ਹਾਂ ਹਾਂ, ਮੈਂ ਉਹਨੂੰ ਕਦੇ ਤੀਜੇ ਚੌਥੇ ਦਿਨ ਹਫ਼ਤੇ ਬਾਅਦ ਪਾ ਦਿੰਦਾ, ਪਰ ਕਿੱਥੇ ਯਾਰ ਮੰਨ ਲਾ ਕਰੰਟ ਨਾਲ ਪੂਰਾ ਹੀ ਹਿਸਾਬ ਤੇ ਮੂਹਰੇ ਕਰ ਦੇਣਾ ਇਹਦੀ ਚੀਜ਼, ਫੇਰ ਬਣਦੇ।
ਹਾਂ, ਇੱਥੇ ਇੱਕ ਕੁਆੜੀ ਆ ਦੀਪੂ, ਅਸੀਂ ਉਹਦੇ ਉਹ ਰਸਕਾ ਗੋਹੇ ਵਾਲਾ ਉਹਦੇ ਚੱਕੇ ਵਿੰਗੇ ਹੋ ਕੇ ਲੈਣ ਗਏ, ਤੇ ਉਹ ਆਇਆ, ਹਾਂ ਇੱਧਰੋਂ ਹੀ ਗਿਆ ਸੀ ਤਿੰਨ ਕੋਲੀ ਤੋਂ ਮੀਟ ਵਾਲਾ, ਉਹ ਜਿਹੜੀ ਮੋਟੀ ਹੱਡੀਆਂ ਹੁੰਦੀਆਂ ਨਾ, ਹਾਂ ਉਹ ਭੈਣ ਚੋ ਮੈਨੂੰ 5-5 ਕਿਲੋ ਦੇ ਸੀ, ਇੱਕ ਲਫਾਫਾ ਜਿਆਦਾ ਪਾਦਾ, ਮਿੰਟ 'ਚ ਹੀ ਖਾ ਗਏ ਕੁੱਤੇ ਉਹ, ਦੋ ਤਿੰਨ ਫਿਰਦੇ ਉੱਥੇ।
ਹੂੰ ਹੂੰ ਅੱਛਾ, ਹਾਂ, ਉਹ ਪਾ ਦਿੰਦੇ। ਹਾਂ ਹਾਂ, ਇਹਨਾਂ ਦੇ ਬਾਈ ਆਏ ਆ ਵੀ ਜੇ ਆਪਾਂ ਮੀਟ ਪਾਉਣ ਲੱਗੇ ਇਹਦੇ ਵਿੱਚ ਰਹਿਣਾ ਪਊਗਾ।
ਹਾਂ,
ਜੇ ਮੰਨ ਲਾ ਆਪਾਂ ਭੁੱਲ ਗਏ ਨਾ ਇਹਨੂੰ ਮੀਟ ਮੂਟ ਪਾ ਕੇ ਵੀ ਰੱਖੀ ਗਏ ਰੋਜ਼ ਰੱਖਤਾ, ਇਹ ਭੈਣ ਦੇ ਮੁੜ ਕੇ ਹੱਥ ਹੀ ਫੜਦੇ ਆ।
ਵਿੱਚ ਰਹਿਣਾ ਪਊ। ਹਾਂ, ਮੈਂ ਵੀ ਕਹਿੰਦਾ ਨਾ ਭੈੜੇ ਬਣ ਜਾਂਦੇ ਆ ਇਹ।
ਇਹਨਾਂ ਦੇ ਮਤਲਬ ਹੱਥ ਨਾਲ ਖਵਾਈ ਚੱਲ ਗਏ ਮੀਟ ਨੂੰ ਪਲੋਸ ਕੇ ਮੂਹਰੇ ਰੱਖਦੇ, ਫੇਰ ਉਵੇਂ ਗਿੱਜ ਜਾਂਦੇ ਆ।
ਹਾਂ, ਉਵੇਂ ਗੱਜ।
ਫੇਰ ਜੇ ਮੰਨ ਲਾ ਇਹਨੂੰ ਬੰਨਿਆ ਪਿਆ ਐ ਦੂਰੋਂ ਹੀ ਸਿੱਟ ਤਾਂ ਡਊਂਗਾ ਇਹਦੇ ਮੂਹਰੇ ਦੂਰੋਂ ਹੀ, ਫੇਰ ਇਹਨੇ ਖੋਲਣ ਵੀ ਨਹੀਂ ਦੇਣਾ ਇਹਨੇ ਕਿੱਧਰ।
ਹਾਂ, ਫਿਰ ਖੋਲਣ ਨੂੰ ਦੇਣਾ, ਸਹੀ ਗੱਲ ਹੈ।
ਸਹੀ ਗੱਲ ਹੋ ਜਾਂਦੇ ਆ ਵੀਰੇ।
ਆਪਣਾ ਰੋਡ ਦੀ ਲੜਾਈ ਕਰਨ ਲੱਗ ਗਿਆ ਸੀ।
ਹਾਂ, ਜੇ ਬੰਨੇ ਨੂੰ ਪਾਉਣ ਲੱਗ ਗਏ ਨਾ ਚੀਜ਼ ਬਸ,
ਆ ਤਾਂ ਹੁਣ ਕੋਈ ਵੀ ਬੰਦਾ ਘਰੇ ਖੁੱਲਾ ਛੱਡ ਕੇ ਗੇਟ ਲਾ ਦੇ ਬਾਹਰੋਂ, ਤੇ ਕੋਈ ਫੈਰ ਤਾਂ ਭਾਰੀ ਮਾਰ ਕੇ ਅੰਦਰ ਵੜ ਜੇ, ਪਰ ਆਏ ਨਹੀਂ ਵੀ ਸਿੱਧਾ ਹੀ ਅੰਦਰ ਵੜ ਜੂਗਾ।
ਹਾਂ ਫੇਰ ਕੋਈ ਨਹੀਂ। ਹਾਂ, ਇਹਨੇ ਸਿੱਧਾ ਧੌਣ ਨੂੰ ਪੈਣਾ।
ਹੈ ਹਾਂ, ਮੈਂ ਤੈਨੂੰ ਦੱਸਿਆ ਨਾ ਵੀ ਐ ਨਹੀਂਗਾ ਵੀ ਕੋਈ ਬੰਦਾ ਸਿੱਧਾ ਵੜ ਜੂਗਾ ਅੰਦਰ।
ਹਾਂ, ਰਾਖੀ ਤਾਂ ਪੂਰੀ ਆ।
ਉਹ ਬਾਈ ਲੈ ਗਿਆ ਮੁੜ ਕੇ ਕੋਪ ਤੇ
ਉਹ ਬਈ ਆਏ ਸੀ ਕੋਪ ਤੇ ਸੀ ਕਾਲੇ, ਹਨਾ।
ਅਸੀਂ ਉਹ ਵੇਖੀ ਜਾਂਦੇ ਸੀ ਕਿ ਤੇਰਾ ਆਹ live.
ਅੱਛਾ।
ਜਦੋਂ ਤੂੰ ਕਹੀ ਜਾਂਦਾ ਬਈ ਉਹਦੇ ਤੇ ਗੇਟ ਵਾਲ ਲਾਉਣੇ, ਉਹ ਫੱਕ ਸਾਰੀ।
ਆ ਯਾਰ, ਆ ਵੇ, ਸਾਰਾ ਕੰਮ ਖਰਾਬ ਹੋ ਗਿਆ ਵੇ, ਹਨਾ।
ਇਹ ਤਾਂ ਧੋਣ ਧਾਣ ਵਾਲੇ ਮੁੜ ਕੇ ਖੁੱਲ੍ਹੀ ਛੱਡ ਜਾਂਦੇ ਉਹਨੂੰ।
ਹਾਂ, ਮੈਨੂੰ ਐ ਵੀ ਗੇਟ ਵੱਲ ਲਾ ਤਾਂ ਦੇਈਏ ਤੇ ਇਹ ਰਹਿਣਾ ਫੇਰ ਨਹੀਂ ਗੇਟ ਵੱਲ। ਪਹਿਲਾਂ ਲਾਇਆ ਸੀ ਇੱਕ ਇੱਥੇ।
ਉਹ ਤਾਂ ਇਹੀ ਆ, ਬੁੱਲੀ ਬਣਾਈ ਹੋਵੇ ਤੇ ਕਾਗਜ਼ ਲਾ ਕੇ ਤੇ ਠੋਕ ਦੇਵੇ ਅੱਗੋਂ।
ਹਾਂ, ਉਹ ਸਹੀ ਰਹਿੰਦੀ ਆ।
ਹੋਰ?
ਠੀਕ ਆ, ਠੀਕ ਆ ਬਾਈ, ਵਧੀਆ।
ਮੈਡਮ ਠੀਕ ਆ ਉੱਥੇ?
ਹਾਂ, ਵਧੀਆ, ਵਧੀਆ।
ਕੰਮ ਵਧੀਆ?
ਵਧੀਆ, ਵਧੀਆ, ਵਧੀਆ। ਇਹ ਜੇ ਮੈਂ ਬਾਹਰ ਜਾ ਵੜਿਆ, ਇਹਨੇ ਤਾਂ ਜੀ ਨਹੀਂ ਲਾਉਣਾਗਾ। ਇਹ ਨਹੀਂ ਲਾਉਂਦਾ ਜੀ ਮੇਰੇ ਬਿਨਾਂ।
ਘਰ ਦੇ ਤਾਂ ਲਾਉਣਗੇ।
ਘਰ ਦੇ ਲਾ ਲੈਣਗੇ, ਪਰ ਹੁਣ ਜਿਵੇਂ ਇਹਦੇ ਨਾਲ ਮਾੜਾ ਟਾਈਮ ਸਪੈਂਡ ਕਰੀਦਾ, ਅੱਧਾ ਘੰਟਾ ਮੈਂ ਡੇਲੀ ਖੇਡਣਾ ਇਹਦੇ ਨਾਲ।
ਉਹ ਸਾਡੀ ਕੁੜੀ ਜੇ ਕਿਤੇ ਰਿਸ਼ਤੇਦਾਰੀ ਚ ਉੱਠ ਜੇ ਤੇ ਉਹ ਜਿੰਨੇ ਦਿਨ ਆਉਂਦੀ ਨਾ, ਓਨੇ ਦਿਨ ਰੋਟੀ ਨਹੀਂ ਖਾਂਦੀ ਉਹ। ਹਾਂ।
ਇਹਦੇ ਨਾਲ ਅੱਧਾ ਘੰਟਾ ਮੈਂ ਡੇਲੀ ਖੇਡਣਾ।
ਬੁਰਕੀਆਂ ਮੂੰਹ ਚ ਪਾਉਂਦੀ ਆ, ਫੇਰ ਖਾਂਦੀ ਆ ਉਹ।
ਇਹ ਉਵੇਂ ਸਾਲੇ ਗਿੱਝ ਜਾਂਦੇ।
ਗਿੱਝ ਜਾਂਦੇ ਆ।
ਹੁਣ ਇਹਨੂੰ ਨਾ ਮਤਲਬ ਖੜਾਈ ਖੜੂ ਜੇ ਫੇਰ ਦੰਦੀਆਂ ਦੁੰਦੀਆਂ ਵੱਢਣ ਲੱਗ ਜਾਂਦੀ ਤੇ ਮੈਂ ਬੈਠਾ ਵੀ ਮੈਨੂੰ ਉਵੇਂ ਕਰ। ਫੇਰ ਨਹੀਂ ਨਾ ਜੀ ਲਾਉਣਾ, ਹਨਾ। ਹੁਣ ਬੈਠਾ ਤੇ ਸ਼ੇਰੂ।
ਖੜਾ ਹੋ।
ਨਿਗਾਹ ਪੂਰੀ ਆ। ਵਿਆਹ ਕੌਣ ਆ? ਹੁਣ ਇੱਧਰ ਝਾਕੂਗਾ, ਹੈ ਨਹੀਂ ਕੋਈ, ਵੇਖ ਲੈ। ਸੋਢੀਆਂ ਦੇ ਰੱਖੇ ਸਿਮੇ ਬਹੁਤ, ਉਹ ਵੀ ਕਾਲੇ ਰੰਗ ਦੇ ਆ, ਜੈਡ ਬਲੈਕ। ਆਪਦੀ ਆਪਦੀ ਚੁਆਇਸ।
ਮੇਲੇ ਤੇ ਵੇਖੇ ਭੈਣ, ਬੱਚੇ ਵੀ ਬਹੁਤ ਮਹਿੰਗੇ ਮਹਿੰਗੇ ਮਿਲਦੇ ਆ।
ਬੜੇ ਮਹਿੰਗੇ, ਬੜੇ ਮਹਿੰਗੇ, ਬੜੇ ਮਹਿੰਗੇ ਦਿੰਦੇ ਆ। 30-30 ਹਜ਼ਾਰ ਹੀ ਮੰਗ ਲੈਂਦੇ ਆ।
ਇਹ ਵੀ 5-5, 7-7 ਦੇ ਦੂ ਗੱਦੀ ਵੀ।
ਹਾਂ।
ਵੱਡੀਆਂ ਹੁੰਦੀਆਂ ਉਹਦੇ ਨਾਲੋਂ।
ਇੱਕ ਬਈ ਘੋੜੀਆਂ 'ਚ ਵੀ ਇੰਨਾ ਉੱਲਾ ਨਾ, ਜਿਵੇਂ ਘੋੜੀਆਂ ਦਾ ਰੇਟ ਮੰਗ ਲੈਂਦੇ ਆ। ਮਤਲਬ ਬਾਈ ਦੀ ਘੋੜੀ ਪਿਆਰ ਨਾਲ ਰੱਖੀ, ਪੂਰੀ ਸ਼ੌਂਕ ਨਾਲ, ਬਾਈ ਨੇ ਵੇਚਣੀ ਨਹੀਂ ਯਾਰ। ਮਤਲਬ ਮੈਂ ਰੇਟ ਪੁੱਛ ਲਿਆ, ਬਾਈ ਕਰੋੜ ਦੀ ਐ ਇਹ ਤਾਂ। ਉਹਦਾ ਰੇਟ ਤਾਂ ਨਹੀਂ ਕੋਈ ਲਾ ਕੇ ਗਿਆ ਨਾ?
ਹੈਂ?
ਉਹਦਾ ਰੇਟ
ਕਿਹਾ ਸੀ ਕਿ ਫਲਾਣੇ ਮਾਂ ਵੇਚਣੀ ਐ, ਤੇ ਮਾਂ ਦਾ ਤਾਂ ਵੇਚੀ ਜਾਊਗਾ, ਪੈਸੇ ਉਹਨੇ ਪੈਸੇ ਉਹ
ਉਹ ਭਾਵੇਂ ਹੁਣ ਅਗਲਾ ਚੀਜ਼ ਦਾ ਯਾਰ, ਆਵਦੀ ਜਿਹੜੀ ਸ਼ੌਂਕ ਨਾਲ ਰੱਖੀ, ਜਿਹੜੀ ਵੇਚਣੀ ਨਹੀਂ, ਉਹਦਾ ਅਗਲੇ ਨੇ ਭਾਵੇਂ 5 ਕਰੋੜ ਮੰਗ ਲਏ ਬਾਈ। ਉਹ ਨਾ ਤਾਂ ਕਿਸੇ ਨੇ ਹਾਲੇ ਰੇਟ ਲਾਇਆ ਉਹਦਾ, ਨਾ ਕੋਈ ਵਿਕੀ ਆ ਨਾ ਉਸ ਹਿਸਾਬ ਨਾਲ। ਇਹ ਆਏਂ ਇਹਦੇ ਚ ਓਹਲੇ ਵਾਲੇ ਹੁੰਦੇ ਇਹਨਾਂ ਚੀਜ਼ਾਂ 'ਚ ਵੀ ਯਾਰ, ਕੁੱਤਿਆਂ 'ਚ ਲਾ ਲਾ, ਘੋੜੀਆਂ 'ਚ ਲਾ ਲਾ।
ਵਿਖਾਈ ਜਾਂਦੇ ਸੀ, ਜੰਮਦਾ ਬੱਚਾ ਆ ਕੇ ਸਾਨੂੰ 1 ਕਰੋੜ ਰੁਪਈਆ ਦਿੰਦੇ ਸੀ, ਅਸੀਂ ਦਿੱਤਾ ਨਹੀਂ ਸੀਗਾ, ਘੋੜੇ ਜਿਹਦਾ ਵਿਖਾਈ ਜਾਂਦਾ ਸੀ live ਤੇ।
ਹਾਂ। ਸਹੀ ਗੱਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਇਹ ਨਾ, ਉਹ ਜਿਵੇਂ ਕਈ ਵਾਰੀ ਉਹ ਨਹੀਂ ਹੁੰਦੇ ਆਪਣੇ ਰਾਸ਼ੇ, ਚੀਜ਼ ਮੰਗੀ ਜਾਂਦਾ ਹੁੰਦਾ 2000 ਰੁਪਈਆ ਹਨਾ, ਤੇ ਅਖੀਰ ਨੂੰ 300-400 ਹੀ ਦੇ ਜਾਂਦੇ ਆ। ਤੇ ਕਈ ਵਾਰੀ ਮੰਨ ਲਾ ਕਰੋੜ ਰੁਪਈਆ ਮੰਗਣ ਦੇਣ ਤੇ ਉਹ 4-5 ਲੱਖ ਦੀ।
ਆਪਣੇ ਗੁਆਂਢ ਨਾ ਬੈਠੇ ਆ, ਉਧਰੋਂ ਕਸ਼ਮੀਰ ਦੇ ਆਏ ਵੇ ਆ ਬੰਦੇ ਉਹ।
ਅੱਛਾ।
ਆ ਵੇਟਰਾਂ ਦਾ ਕੰਮ ਕਰਦੇ ਆ, ਪੈਸਾ 70-80 ਜਣੇ ਆ।
ਹਾਂ, ਹਾਂ, ਹਾਂ।
ਉਹ ਕਹਿੰਦਾ ਜਿਹੜਾ ਸਾਡਾ ਸਹੀ ਉਹ ਕਸ਼ਮੀਰੀ ਆ ਨਾ, ਹਾਂ, ਉਹ ਜਿਹੜਾ ਸੌਲ ਆ, ਉਹ ਜਿਹੜੀ ਸਿੱਖਾਂ ਦੀ ਡੱਬੀ ਉਹਦੇ ਚ ਪਾ ਲਾ।
ਪਾ ਲਾ, ਹਾਂ, ਸਹੀ ਆ।
ਇਹ ਤਾਂ ਥੋੜਾ ਕਹਿੰਦਾ ਲੁਧਿਆਣਿਓਂ ਆ ਕੇ ਮਾਰ ਕੇ ਲਾਏ ਵੇ ਇਹਨਾਂ ਦੇ, ਕਹਿੰਦਾ ਵੇਚੀ ਜਾਂਦੇ ਸਾਡੇ ਬੰਦੇ।
ਇਹ ਤਾਂ ਇੱਥੋਂ ਲੁਧਿਆਣਾ ਹਾਂ।
ਪਰ ਜਿਹੜੀ ਸਾਡੀ ਕਸ਼ਮੀਰ ਦੀ ਸਹੀ ਚੀਜ਼ ਆ, ਉਹ ਰੇਸ਼ਮ ਆ ਨਾ, ਉਹਦਾ ਡੱਬੇ
ਹਾਂ, ਰੇਟ ਇਹਨਾਂ ਨੇ ਕਸ਼ਮੀਰ ਵਾਲਾ ਹੀ ਮੰਗਣਾ।
ਰੇਟ ਉਹੀ ਮੰਗਦੇ ਆ।
ਹਾਂ, ਤੇ
ਉਹ ਤਾਂ ਸਿਰਫ ਆਪਣੇ ਪਿੰਡ ਵਾਲੀਆਂ ਬੁੜੀਆਂ ਨੂੰ ਬੜਾ ਪਤਾ ਵੀ ਆ, ਉਧਰੋਂ ਆਏ, ਉਧਰੋਂ ਲੈ ਕੇ ਆਏ ਆ, ਤੇ ਉਹ ਵੇਚੀ ਜਾਂਦੇ ਆ।
ਹਾਂ, ਉਹ ਵੇਚੀ ਜਾਂਦੇ ਆ।
ਸਮਾਨ ਸਾਰਾ ਲੁਧਿਆਣੋਂ ਚੱਕ ਲਿਆ।
ਨਾ, ਨਾ, ਇੱਥੋਂ ਚੱਕਦੇ ਆ। ਇਹ ਲੁਧਿਆਣੇ ਨਾਲੇ ਦੁਕਾਨਾਂ ਤੇ ਹੀ ਲੱਗੇ ਹੁੰਦੇ ਆ ਇਹ। ਜਿਵੇਂ ਆਪਣੇ ਹੁਣ ਇੱਥੇ ਕਈ ਦੁਕਾਨਾਂ ਨੇਪਾਲੀ ਲੱਗੇ ਨਾ, ਨੇਪਾਲੀ ਜਾ ਵੜਨ ਵੇਚਣ, ਅਗਲੇ ਨੂੰ ਕਹਿਣਾ ਨੇਪਾਲ ਤੋਂ ਲਿਆਏ, ਉਹ ਐ ਨਹੀਂ ਪਤਾ ਲਿਆਂਦੇ ਤਾਂ ਕੋਟੋਂ ਆ।
ਜਿੱਥੇ ਲੱਗੇ ਆ ਦੁਕਾਨ ਤੇ।
ਪਿੰਡਾਂ 'ਚ ਆਪਣੇ ਫਿਰਦੇ ਹੀ ਆ ਛੋਲੇ, ਰਾਜਸਥਾਨ ਦੇ ਭੁੱਜੇ ਛੋਲੇ, ਰਾਜਸਥਾਨ 'ਚ ਨਾਲ ਲੈ ਕੇ ਆਉਂਦਾ।
ਉਹ ਜਿਹੜੇ ਅਖਰੋਟ ਜੇ ਆ ਬਾਈ, ਉਹ ਕੱਢੇ ਕਢਾਏ ਗਿਰੀਆਂ ਜਿਹੀਆਂ ਦਿੰਦੇ, ਉਹ ਤੇਲ ਕੱਢ ਕੇ ਉਹਨੂੰ ਸਰੋਂ ਦੇ ਤੇਲ 'ਚ ਭਿਉਂ ਭਿਉਂ ਕੇ, ਯਾਨੀ ਉਹ 'ਚ ਤੇਲ ਉਹ ਮੈਨੂੰ ਐਂ ਵਿਖਾਈ ਜਾਵੇ ਕੱਢ ਕੇ, ਤੇ ਐਂ ਤੇਲ ਨਿਕਲਿਆ ਫੁੱਲ। ਮੈਂ ਕਿਹਾ ਇੰਨਾ ਤੇਲ ਤਾਂ ਯਾਰ ਉਹਦੇ 'ਚ ਊਂ ਹੀ ਨਹੀਂ ਹੁੰਦਾ ਹੈਗਾ ਜਿੰਨਾ ਤੂੰ ਕੱਢੀ ਜਾਂਦਾ। ਵੀ ਇਹਦਾ ਇਹਨੂੰ ਵਿੱਚ ਭਿਉਂ ਕੇ ਰੱਖਿਆ ਤੂੰ ਇਹਨੂੰ ਇੱਕ ਦਿਨ ਤੇਲ 'ਚ, ਇਹ ਫੇਰ ਐ ਨਿਕਲਦਾ। ਬਹੁਤ ਸਕੀਮੀ ਆ ਬਾਈ ਬੰਦੇ। ਮੈਂ ਕਿਹਾ ਠੀਕ ਆ ਭਰਾ ਤੁਹਾਡੇ ਕੰਮ। ਹੋਰ ਠੀਕ ਆ ਬਾਈ? ਵਧੀਆ। ਚਲੋ ਕਿਰਪਾ ਚਾਹੀਦੀ ਮਾਲਕ ਦੀ। ਤੇ ਨਿੰਦਰ ਮਾਨਕ ਚੜੈਕ ਭਰਾ, ਹੋਰ ਕੀ ਹਾਲ ਚਾਲ ਹੈ ਜੀ? ਤੇ ਧੰਨ ਧੰਨ ਗੁਰੂ ਨਾਨਕ ਦੇਵ, ਸਤਿ ਸ੍ਰੀ ਅਕਾਲ ਜੀ। ਡੌਗ ਦੀ ਨਸਲ ਕਿਹੜੀ ਹੈ ਬਾਈ ਜੀ? ਗੱਦੀ ਡੌਗ ਹੈ, ਯਾਨੀ ਹਿਮਾਚਲ ਡੌਗ ਬਰੀਡ ਆ ਜਾਂਦੀ ਆ। ਤੇ ਹਿਮਾਚਲ ਡੌਗ ਤੁਸੀਂ ਨਾ ਸਰਚ ਕਰਿਓ YouTube ਤੇ ਸ਼ੇਰਾ ਗੱਦੀ ਫਰੀਦਕੋਟ। ਜਦੋਂ ਤੁਸੀਂ ਸ਼ੇਰਾ ਗੱਦੀ ਫਰੀਦਕੋਟ ਭਰੋਗੇ, ਇਹ ਆ ਜਾਣਾ ਬਾਈ ਉੱਤੇ, ਵੀਡੀਓ ਪਾਈਆਂ ਵੀਆਂ ਇਹਦੀਆਂ ਮੈਂ। ਉਹ ਚੈਨਲ ਜਿਹੜੇ ਤੇ ਪਾਈਆਂ ਸੀ ਨਾ ਯਾਰ, ਉਹ ਚੈਨਲ ਦਾ ਮੈਂ ਪਾਸਵਰਡ ਤੇ ਆਈਡੀ ਭੁੱਲ ਗਿਆ, ਈਮੇਲ ਆਈਡੀ ਤੇ ਪਾਸਵਰਡ ਹਨਾ, ਤੇ ਉਹ ਹੁਣ ਖੁੱਲਦੀ ਨਹੀਂ ਯਾਰ ਆਈਡੀ ਜੀ। ਪਤਾ ਨੰਬਰ ਵੀ ਪੁਰਾਣਾ ਸ਼ਰਾਣਾ ਭਰਿਆ ਸੀ ਕੋਈ, ਜਿਹੜਾ ਮਤਲਬ ਬੰਦ ਹੋ ਗਿਆ। ਫੋਨ ਨੰਬਰ ਜਿਹੜਾ ਭਰਿਆ ਸੀ ਉਹ ਵੀ ਨੰਬਰ ਬੰਦ ਹੋ ਗਿਆ ਸੀ ਮੇਰਾ, ਕਿਉਂਕਿ ਬਾਹਲੇ ਚਿਰ ਦੀ ਬਣਾਈ ਸੀ। ਉਹਦੇ ਤੇ ਇਹਦੀਆਂ ਵੀਡੀਓ ਪਾਈਆਂ ਵੀਆਂ, ਤੇ ਹੁਣ ਮੈਨੂੰ ਉਹ ਈਮੇਲ ਆਈਡੀ ਪਾਸਵਰਡ ਸਾਰਾ ਕੁਝ ਭੁੱਲ ਗਿਆ। ਬਸ ਉਹ ਵੀਡੀਓ ਉਵੇਂ ਪਾਈਆਂ ਪਈਆਂ ਯਾਰ। ਮੇਰਾ ਇਰਾਦਾ ਵੀ ਨਵਾਂ ਚੈਨਲ ਬਣਾ ਕੇ ਇਹਦੀਆਂ ਸਿੱਟੀਏ ਵੀਡੀਓ। ਡੌਗ ਵਾਲਾ ਚੈਨਲ ਨਾ ਮੈਂ ਬਣਾਉਣਾ ਜ਼ਰੂਰ ਸੀਗਾ ਯਾਰ, ਸ਼ੌਂਕ ਪੂਰਾ, ਪਰ ਰੌਲਾ ਆਇਆ ਵੀ ਥੋੜਾ ਜਿਹਾ ਚੱਕਰ ਪੈ ਜਾਂਦਾ ਵੀ ਜੇ ਮੈਂ ਕੱਲ ਨੂੰ ਬਾਹਰ ਦਾ ਬਣ ਗਿਆ ਤੇ ਫੇਰ ਥੋੜਾ ਔਖਾ ਹੋ ਜਾਣਾ ਯਾਰ। ਚੈਨਲ ਗਰੋ ਕਰਾਉਣੇ ਬਹੁਤ ਔਖੇ ਆ ਤੇ ਮੁੜ ਕੇ ਬਈ ਛੱਡਣੇ ਬਹੁਤ ਔਖੇ ਆ ਯਾਰ ਇਦੂੰ ਬਾਅਦ। ਸਕਰਾਚ। ਚੱਲ ਠੀਕ ਆ ਬਾਈ ਜੀ, ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਮਿਲਦੇ ਆਂ ਜੀ।